ਮੈਂ ਵੀ ਇਹ ਚੀਜ਼ ਦੇ ਉੱਪਰ ਕਈ ਵਾਰ ਸੋਚਦਾ ਵੀ ਹਾਂ, ਮਤਲਬ ਕਈ ਵਾਰ ਦੇਖਿਆ ਵੀ ਆਪਾਂ ਗਣੇਸ਼ ਜੀ ਦੀ 9 ਤੋਂ 10 ਦਿਨ ਘਰ ਦੇ ਵਿੱਚ ਪੂਜਾ ਕਰ ਰਹੇ ਹਾਂ, ਐਂਡ ਤੇ ਆਪਾਂ ਜਦੋਂ ਉਹਨਾਂ ਨੂੰ ਵਿਸਰਜਨ ਕਰਨ ਚੱਲੇ ਹਾਂ ਤਾਂ ਇੱਕ ਐਦਾਂ ਦੇ ਪਾਣੀ ਦੇ ਵਿੱਚ, ਐਦਾਂ ਦੀ ਨਦੀ ਦੇ ਵਿੱਚ ਵੀ ਜਿੱਥੇ ਦੁਨੀਆ ਭਰ ਦਾ ਕੂੜਾ ਕਰਕਟ ਪਿਆ ਵਾ, ਮਤਲਬ ਵੀ ਆਪਣੀ ਇਹੀ ਸ਼ਰਧਾ ਵਾ।
ਵੈਸਟ, ਯਾਨੀ ਆਪਾਂ ਮੁੰਬਈ ਦੀ ਗੱਲ ਕਰੀਏ, ਇਸ ਸਾਈਡ ਗਣੇਸ਼ ਜੀ ਗਏ ਸੀਗੇ ਕਾਰਤਿਕੇ ਜੀ ਨੂੰ ਮਿਲਣ।
ਓਕੇ।
ਉੱਥੇ ਉਹ ਕੁਝ ਦਿਨ ਰਹੇ ਸੀ, ਇਸ ਕਰਕੇ ਉਹਨਾਂ ਨੇ ਉੱਥੇ ਗਣੇਸ਼ ਜੀ ਦੀ ਸਥਾਪਨਾ ਕਰਨੀ ਸ਼ੁਰੂ। ਪਰ ਐਕਚੁਅਲ ਗਣੇਸ਼ ਜੀ ਦਾ ਘਰ ਤਾਂ ਨਾਰਥ ਹੈ।
ਕਿਤੇ ਨਾ ਕਿਤੇ ਤਾਂ ਇਹ ਗੱਲ ਹੈਗੀ ਆ, ਤੁਸੀਂ ਗਣੇਸ਼ ਜੀ ਦੀ ਗੱਲ ਕੀਤੀ ਹੈ ਵੀ ਮਤਲਬ ਆਪਾਂ ਉਹਨਾਂ ਦੀ 9-10 ਦਿਨ ਪੂਜਾ ਕਰਕੇ ਉਹਨਾਂ ਨੂੰ ਐਂਡ ਤੇ ਇੱਕ ਘਰੋਂ ਕੱਢਣ ਵਾਲੀ ਗੱਲ ਕਰਦੇ ਹਾਂ। ਮਤਲਬ ਇੱਕ ਐਦਾਂ ਦਾ ਆਪਾਂ ਵੀਡੀਓ ਦੇਖ ਰਹੇ ਹਾਂ ਨੈੱਟ ਤੇ ਵੀ ਇੰਨਾ ਗੰਦਾ ਪਾਣੀ, ਇੰਨਾ ਗੰਦਾ ਸਿਸਟਮ ਹੁੰਦਾ ਵਾ ਵੀ ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਕੋਈ ਤੁਹਾਡੀ ਮਤਲਬ ਭਾਵਨਾ ਨੂੰ ਠੇਸ ਪਹੁੰਚਦੀ ਹੈ।
ਜੇ ਮੇਰੇ ਘਰ 'ਚ ਆਲਰੇਡੀ ਉਹ ਰਹਿੰਦੇ ਪਏ ਨੇ, ਯਾਨੀ ਨਾਰਥ ਇੰਡੀਆ ਉਹਨਾਂ ਦਾ ਘਰ ਹੈ, ਤਾਂ ਮੈਂ ਉਹਨਾਂ ਨੂੰ ਕਿਉਂ ਬੁਲਾਉਣਾ? ਉਹ ਤਾਂ ਆਪਣੇ ਘਰ ਬੈਠੇ ਹੋਏ ਨੇ ਤੇ ਮੈਂ ਉਹਨਾਂ ਦਾ ਕਿਉਂ ਵਿਸਰਜਨ ਕਰਨਾ? ਮੈਂ ਉਹਨਾਂ ਨੂੰ ਘਰੋਂ ਥੋੜੀ ਬਾਹਰ ਕੱਢਣਾ ਹੈ।
ਹੈਲੋ, ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡੇ ਹੋਸਟ ਐਂਡ ਦੋਸਤ ਅਦਿਤੀ ਤੇ ਤੁਸੀਂ ਦੇਖ ਰਹੇ ਹੋ pro plus TV. ਸੋ ਅੱਜ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ astrologer ਦੇ ਦੋ ਵਿਦਵਾਨ, ਇੱਕ ਦੀ ਨੌਲੇਜ ਹੈ ਲਾਲ ਕਿਤਾਬ ਤੇ ਦੂਜੀ ਦੀ ਹੈ ਵੈਦਿਕ ਵਿਗਿਆਨ। ਸੋ ਗੱਲਬਾਤ ਕਰਦੇ ਆ, ਮਿਲਵਾਉਂਦੇ ਆ ਤੇ Astrology ਦੇ ਮਤਲਬ ਮਾਹਿਰ ਦੋਨੋਂ ਅਲੱਗ-ਅਲੱਗ ਨੇ, ਪਰ Astrology ਦੇ ਥਰੂ ਤੁਸੀਂ ਕਿਸ ਤਰੀਕੇ ਨਾਲ ਉਪਾਏ ਉਹਨਾਂ ਦੇ ਵਿੱਚ, ਉਹਨਾਂ ਦੀ ਨੌਲੇਜ, ਉਹਨਾਂ ਦੇ ਬਾਰੇ ਜੋ ਵੀ ਇੱਕ ਰਾਈਟ ਇਨਫੋਰਮੇਸ਼ਨ ਹੈ, ਅੱਜ ਉਹਦੇ ਉੱਤੇ ਗੱਲਬਾਤ ਕਰਦੇ ਆ, ਉਹਦੇ ਉੱਤੇ ਚਰਚਾ ਕਰਦੇ ਆ। ਸਾਡੇ ਸਟੂਡੀਓ ਤੇ ਮੌਜੂਦ ਨੇ। ਨਮਸਕਾਰ।
ਨਮਸਕਾਰ।
AcharyaKamal.a ਜੀ ਸਾਡੇ ਨਾਲ ਮੌਜੂਦ ਨੇ ਤੇ ਦੂਸਰੇ ਪਾਸੇ ਸਾਡੇ ਨਾਲ ਮੌਜੂਦ ਨੇ astrologer ਵਿਕਾਸ ਆਚਾਰਿਆ ਜੀ, ਉਹ ਸਾਡੇ ਨਾਲ ਮੌਜੂਦ ਨੇ ਤੇ ਦੋਨਾਂ ਨਾਲ ਗੱਲਬਾਤ ਕਰਦੇ ਆ। ਤਿਉਹਾਰ ਆਉਂਦੇ ਨੇ, ਜਿਵੇਂ ਗਣੇਸ਼ ਚਤੁਰਥੀ ਹੋ ਗਈ, ਨਵਰਾਤਰੀ ਆ ਗਏ, ਠੀਕ ਹੈ, ਅਸੀਂ ਗਣੇਸ਼ ਜੀ ਦੀ ਪ੍ਰਤਿਮਾ ਸਥਾਪਿਤ ਕਰਦੇ ਹਾਂ, ਉਹਨਾਂ ਦੇ ਵੀ ਪੂਜਾ ਪਾਠ ਕਰਦੇ ਹਾਂ ਔਰ ਉਸ ਦਿਨ ਉਸ ਟਾਈਮ 11 ਦਿਨ, ਨਵਰਾਤਰੀ ਦੇ 9 ਦਿਨ, ਸ਼ਿਵਰਾਤਰੀ ਵੀ ਆਏਗੀ, ਸਾਵਨ ਵੀ ਆਏਗਾ, ਉਹਨਾਂ ਦੀ ਕਿਤੇ ਨਾ ਕਿਤੇ ਸਥਾਪਨਾ ਕਰਦੇ ਆ। ਤਾਂ ਕੀ ਗੱਲ ਇਹ ਕਰਨਾ ਚਾਹੀਦਾ? ਇਹਨੂੰ ਵੀ ਨਹੀਂ ਤੁਸੀਂ ਵੈਲੀਡੇਸ਼ਨ ਦਿੰਦੇ?
ਮੈਂ ਪਹਿਲਾਂ ਇਸੇ ਗਣੇਸ਼ ਚਤੁਰਥੀ ਦੀ ਗੱਲ ਕਰ ਰਿਹਾ।
ਜੀ।
ਨਾਰਥ ਇੰਡੀਆ 'ਚ ਗਣੇਸ਼ ਚਤੁਰਥੀ ਨਹੀਂ ਹੁੰਦੀ।
ਪਰ ਆਪਣੇ ਇੱਥੇ ਸਾਰਿਆਂ ਨਾਲੋਂ ਜ਼ਿਆਦਾ ਸੈਲੀਬ੍ਰੇਟ ਕਰ ਰਹੇ ਜਦਕਿ।
ਗਲਤ ਉਹ ਆ ਗਈ ਨਾ, ਸ਼ੀਪ ਦੇ ਪਿੱਛੇ ਚੱਲਣੇ ਸ਼ੁਰੂ ਹੋ ਗਏ ਸਾਰੇ। ਮਾਫੀ ਚਾਹਾਂਗਾ ਲੋਕਾਂ, ਕਈ ਮੇਰੀ ਗੱਲਾਂ ਬੁਰੀਆਂ ਲੱਗ ਰਹੀਆਂ, ਪਰ ਮੈਂ ਜੋ ਗੱਲ ਕਰ ਰਿਹਾ ਵਿਦ ਫੈਕਟਸ ਐਂਡ ਫਿਗਰ ਗੱਲ ਕਰ ਰਿਹਾ।
ਹਮ।
ਵੈਸਟ, ਯਾਨੀ ਆਪਾਂ ਮੁੰਬਈ ਦੀ ਗੱਲ ਕਰੀਏ, ਇਸ ਸਾਈਡ ਗਣੇਸ਼ ਜੀ ਗਏ ਸੀਗੇ ਕਾਰਤਿਕੇ ਜੀ ਨੂੰ ਮਿਲਣ।
ਓਕੇ।
ਉੱਥੇ ਉਹ ਕੁਝ ਦਿਨ ਰਹੇ ਸੀਗੇ, ਇਸ ਕਰਕੇ ਉਹਨਾਂ ਨੇ ਉੱਥੇ ਗਣੇਸ਼ ਜੀ ਦੀ ਸਥਾਪਨਾ ਕਰਨੀ ਸ਼ੁਰੂ। ਪਰ ਐਕਚੁਅਲ ਗਣੇਸ਼ ਜੀ ਦਾ ਘਰ ਤਾਂ ਨਾਰਥ ਹੈ।
ਆਪਾਂ 10 ਦਿਨ ਲਈ ਉਹਨਾਂ ਨੂੰ ਬੁਲਾਇਆ, ਉਸ ਤੋਂ ਬਾਅਦ ਕਿਹਾ ਜਾਓ, ਪੋਸੀਬਲ ਹੈ ਕਿ ਉਹ ਆਪਣੇ ਘਰ ਤੋਂ ਉਹਨਾਂ ਨੂੰ ਬਾਹਰ ਕਰ ਰਹੇ ਆਪਾਂ?
ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਬਿਲਕੁਲ ਮੈਂ ਤੁਹਾਨੂੰ ਕਲੀਅਰ ਕਰਦਾ, ਮੈਂ ਵੀ ਇਹ ਚੀਜ਼ ਦੇ ਉੱਪਰ ਕਈ ਵਾਰ ਸੋਚਦਾ ਵੀ ਹਾਂ, ਮਤਲਬ ਕਈ ਵਾਰ ਦੇਖਿਆ ਵੀ ਆਪਾਂ ਗਣੇਸ਼ ਜੀ ਦੀ 9 ਤੋਂ 10 ਦਿਨ ਘਰ ਦੇ ਵਿੱਚ ਪੂਜਾ ਕਰ ਰਹੇ ਹਾਂ, ਐਂਡ ਤੇ ਆਪਾਂ ਜਦੋਂ ਉਹਨਾਂ ਨੂੰ ਵਿਸਰਜਨ ਕਰਨ ਚੱਲੇ ਹਾਂ ਤਾਂ ਇੱਕ ਇੱਦਾਂ ਦੇ ਪਾਣੀ ਦੇ ਵਿੱਚ, ਇੱਦਾਂ ਦੀ ਨਦੀ ਦੇ ਵਿੱਚ ਵੀ ਜਿੱਥੇ ਦੁਨੀਆ ਭਰ ਦਾ ਕੂੜਾ ਕਰਕਟ ਪਿਆ ਵਾ, ਮਤਲਬ ਵੀ ਆਪਣੀ ਇਹੀ ਸ਼ਰਧਾ ਵਾ, ਇਹ ਚੀਜ਼ ਦੇ ਮੈਂ ਵੀ ਬਰਖਲਾਫ।
ਬੇਸਿਕਲੀ ਇੱਕ ਸਾਇੰਟੀਫਿਕਲੀ ਤੁਸੀਂ ਸਹੀ ਗੱਲ ਕਰ ਰਹੇ ਹੋ। ਅਗਰ ਮੈਂ ਰਿਚੁਅਲਸ ਦੀ ਗੱਲ ਕਰਾਂ, ਲੋਕੀ ਦੇਖ ਕੇ ਇੱਕ ਦੂਜੇ ਦੇ ਮਗਰ, ਉਹ ਕਰ ਰਿਹਾ ਤੇ ਮੈਂ ਵੀ ਕਰਾਂ, ਉਹ ਕਰ ਰਿਹਾ ਤੇ ਮੈਂ ਵੀ ਕਰਾਂ।
ਤੁਹਾਡੇ ਹਿਸਾਬ ਨਾਲ ਕਿੰਨਾ ਕੁ ਸਹੀ ਹੈ, ਕਿੱਥੇ ਤੱਕ ਦਾ ਸਹੀ ਹੈ, ਕਿੱਥੇ ਤੱਕ ਦਾ ਗਲਤ ਹੈ ਔਰ ਕਿੱਥੇ ਜਾ ਕੇ ਇਹਨੂੰ ਰੁਕਣਾ ਚਾਹੀਦਾ ਹੈ? ਤੁਹਾਡੇ ਸਾਹਮਣੇ ਮੈਂ ਗਣੇਸ਼ ਚਤੁਰਥੀ ਨਹੀਂ, ਮੈਂ ਹਰ ਉਸ ਚੀਜ਼ ਦੀ ਕਿ ਜਿਹੜਾ ਇਹ ਪੂਜਾ ਪਾਠ ਕਰ ਲਿਆ, ਵਿਸਰਜਨ ਇਸ ਤਰੀਕੇ ਨਾਲ ਕਰ ਰਹੇ ਨੇ ਬਿਨਾਂ ਇਹ ਦੇਖੇ ਕਿ ਐਨਵਾਇਰਮੈਂਟ ਨੂੰ ਕਿਸ ਤਰੀਕੇ ਨਾਲ ਡਿਸਟਰਬ ਕਰ ਰਹੇ ਨੇ।
ਬਿਲਕੁਲ, ਦੇਖੋ ਕਿਤੇ ਨਾ ਕਿਤੇ ਤਾਂ ਇਹ ਗੱਲ ਹੈਗੀ ਆ, ਹੁਣ ਤੁਸੀਂ ਗਣੇਸ਼ ਜੀ ਦੀ ਗੱਲ ਕੀਤੀ ਹੈ ਵੀ ਮਤਲਬ ਆਪਾਂ ਉਹਨਾਂ ਦੀ 9-10 ਦਿਨ ਪੂਜਾ ਕਰਕੇ ਉਹਨਾਂ ਨੂੰ ਐਂਡ ਤੇ ਇੱਕ ਘਰੋਂ ਕੱਢਣ ਵਾਲੀ ਗੱਲ ਕਰਦੇ ਹਾਂ, ਮਤਲਬ ਇੱਕ ਇੱਦਾਂ ਦਾ ਆਪਾਂ ਵੀਡੀਓ ਦੇਖ ਰਹੇ ਹਾਂ ਨੈੱਟ ਤੇ ਵੀ ਇੰਨਾ ਗੰਦਾ ਪਾਣੀ, ਇੰਨਾ ਗੰਦਾ ਸਿਸਟਮ ਹੁੰਦਾ ਵਾ ਵੀ ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਕੋਈ ਤੁਹਾਡੀ ਮਤਲਬ ਭਾਵਨਾ ਨੂੰ ਠੇਸ ਪਹੁੰਚਦੀ ਹੈ।
ਚਲੋ ਆਪਾਂ ਉਹਨਾਂ ਦੀ ਭਾਵਨਾਵਾਂ ਦਾ ਧਿਆਨ ਰੱਖਦੇ ਹਾਂ, ਮੈਂ ਦੋਨਾਂ ਤੋਂ ਪੁੱਛੂੰਗੀ ਫਿਰ ਵਿਸਰਜਨ ਕਿਵੇਂ ਕੀਤਾ ਜਾਵੇ ਕਿ ਭਾਵਨਾ ਨੂੰ ਵੀ ਠੇਸ ਨਾ ਪਹੁੰਚੇ, ਨਾ ਐਨਵਾਇਰਮੈਂਟ ਡਿਸਟਰਬ ਹੋਵੇ।
ਬਿਲਕੁਲ ਬਿਲਕੁਲ, ਇਸ ਚੀਜ਼ ਦੇ ਉੱਪਰ ਮੈਂ ਤੁਹਾਨੂੰ ਕਲੀਅਰ ਕਰਨਾ ਚਾਹੂੰਗਾ। ਐਕਚੁਅਲੀ ਦੇਖੋ, ਤੁਹਾਡੇ ਮਤਲਬ ਤੁਸੀਂ ਗਣੇਸ਼ ਜੀ ਨੂੰ ਘਰ ਲੈ ਕੇ ਆਏ ਆਪਣੇ, ਤੁਸੀਂ ਵਿਸਰਜਨ ਕਰਨ ਦੀ ਜਗ੍ਹਾ ਇੱਕ ਸਿਸਟਮ ਆ ਵੀ ਤੁਸੀਂ ਇੱਕ ਕੋਈ ਵੀ ਪਾਣੀ ਵਾਲਾ ਟੱਬ ਲੈ ਕੇ ਉਹਦੇ ਵਿੱਚ ਗਣੇਸ਼ ਜੀ ਨੂੰ ਰੱਖ ਕੇ ਉਹਦਾ ਜੋ ਪਾਣੀ ਹੈ ਵੀ ਕਿਸੇ ਵੀ ਪੇੜ ਦੇ ਜੜ੍ਹਾਂ ਦੇ ਵਿੱਚ ਪਾ ਦਿਓ, ਨਾ ਕਿ ਬਲਕਿ ਉਹਨਾਂ ਨੂੰ ਕਿਸੇ ਗੰਦੇ ਸੀਵਰੇਜ ਵਾਲੇ ਪਾਣੀ ਦੇ ਵਿੱਚ ਸੁੱਟੋ।
ਤੁਸੀਂ ਕੀ ਕਹੋਗੇ?
ਮੈਂ ਤਾਂ ਇਸ ਚੀਜ਼ ਦੇ ਬਿਲਕੁਲ ਅਗੇਂਸਟ ਜਾਵਾਂਗਾ ਕਿ ਮੈਂ ਤਾਂ ਪਹਿਲਾਂ
ਅਗਰ ਮੇਰੇ ਤੋਂ ਕੋਈ ਪੁੱਛੇ ਨਾ, ਮੈਂ ਸਾਰਿਆਂ ਨਾਲੋਂ ਪਹਿਲੇ ਇਹੀ ਚੀਜ਼ ਕਹੂੰਗੀ।
ਕਿਉਂ ਲੈ ਕੇ ਆਣਾ?
ਨਹੀਂ, ਚਲੋ ਕਿਸੇ ਦੀ ਸ਼ਰਧਾ, ਮੈਂ ਕਿਸੇ ਸ਼ਰਧਾ ਨਾਲ ਖਿਲਵਾੜ ਜਾਂ ਉਹਨਾਂ ਨੂੰ ਮੈਂ ਕੋਈ ਨਹੀਂ ਹੁੰਦੀ ਕਿ ਮੈਂ ਕਿਸੇ ਨੂੰ ਕੁਝ ਦੱਸਾਂ, ਪਰ ਅਗਰ ਮੈਨੂੰ ਲੈ ਕੇ ਆਣੇ ਨਾ ਤਾਂ ਮੇਰੇ ਘਰ ਗਣੇਸ਼ ਜੀ ਆਣਗੇ ਜਾਂ ਤਾਂ ਮਿੱਟੀ ਦੇ ਬਣੇ ਹੋਏ ਜਾਂ ਆਪਣੇ ਹੱਥ ਨਾਲ ਮੈਂ ਬਣਾਵਾਂ। ਸ਼ਾਇਦ ਮੇਰੇ ਤੁਹਾਨੂੰ ਵੀ ਲੱਗੇਗਾ ਕਿ ਇਹ ਚੀਜ਼ ਹੋਣੀ ਨਹੀਂ ਚਾਹੀਦੀ, ਬਟ ਅਗਰ ਮੈਂ ਕ੍ਰੀਏਟਿਵ ਮਾਈਂਡ ਨਾਲ ਸੋਚਾਂ ਤਾਂ ਮੈਂ ਸ਼ਾਇਦ ਚਾਕਲੇਟਸ ਦਾ ਬਣਾਵਾਂ ਜਾਂ ਸਵੀਟਸ ਦਾ ਬਣਾਵਾਂ ਜਾਂ ਜਿਹੜੇ ਮੋਤੀਚੂਰ ਦੇ ਲੱਡੂ ਉਹਦਾ ਮੈਂ ਬਣਾਵਾਂ, ਠੀਕ ਹੈ। ਵਿਸਰਜਨ ਵਾਲੇ ਦਿਨ ਉਹਨੂੰ ਹੀ ਪ੍ਰਸ਼ਾਦ ਦੇ ਤੌਰ ਤੇ ਮੈਂ ਵਿਤਰਿਤ ਕਰਨਾ, ਇਹ ਮੇਰਾ ਮੰਨਣਾ, ਠੀਕ ਹੈ।
ਐਗਰੀ।
ਮਿੱਟੀ ਹੋਏਗੀ, ਮਿੱਟੀ ਪਾਣੀ ਚ ਘੁਲ ਜਾਏਗੀ, ਉਹਨੂੰ ਤੁਸੀਂ ਪਾ ਦਿਓ ਪਲਾਂਟਸ ਦੇ ਵਿੱਚ, ਕੋਈ ਦਿੱਕਤ ਨਹੀਂ ਹੈ। ਇਹ ਮੇਰਾ ਹੈ, ਤੁਸੀਂ ਕੀ ਕਹਿਣਾ ਚਾਹੋਗੇ? ਇਹ ਮੇਰਾ ਪੁਆਇੰਟ ਆਫ View ਹੈ।
ਮੈਂ ਫਿਰ ਉਹਦੀ ਪੁਆਇੰਟ ਆਫ View ਤੇ ਫਿਰ ਮੈਂ ਪਹਿਲਾਂ ਕਹਿਣਾ ਜਿਹੜਾ ਤੁਹਾਡਾ ਪੁਆਇੰਟ ਆਫ View ਹੈ ਫੋਰ ਮੁੰਬਈ ਲਾਈਕ ਸਿਟੀਜ਼ ਜਾਂ ਮਹਾਰਾਸ਼ਟਰ ਵਾਸਤੇ ਬਿਲਕੁਲ ਉਚਿਤ ਹੈ, ਇਹਦਾ ਉੱਥੇ ਹੋਣਾ ਚਾਹੀਦਾ।
ਹੂੰ ਠੀਕ ਹੈ। ਹੂੰ
ਪਰ ਫੋਰ ਨਾਰਥ ਇੰਡੀਆ, ਜੇ ਮੇਰੇ ਘਰ 'ਚ ਆਲਰੇਡੀ ਉਹ ਰਹਿੰਦੇ ਪਏ ਨੇ, ਯਾਨੀ ਨਾਰਥ ਇੰਡੀਆ ਉਹਨਾਂ ਦਾ ਘਰ ਹੈ, ਫਿਰ ਮੈਂ ਉਹਨਾਂ ਨੂੰ ਕਿਉਂ ਬੁਲਾਉਣਾ?
ਹੂੰ ਹੂੰ
ਉਹ ਤਾਂ ਆਪਣੇ ਘਰ ਬੈਠੇ ਹੋਏ ਨੇ ਤੇ ਮੈਂ ਉਹਨਾਂ ਦਾ ਕਿਉਂ ਵਿਸਰਜਨ ਕਰਨਾ? ਮੈਂ ਉਹਨਾਂ ਨੂੰ ਘਰੋਂ ਥੋੜ੍ਹੀ ਬਾਹਰ ਕੱਢਣਾ ਹੈ।
ਹੂੰ
ਮੇਰਾ ਤਾਂ ਇਹ ਮੰਨਣਾ ਹੈ। ਹਾਂ, ਜਿਹੜਾ ਤੁਸੀਂ ਇਹ ਪੁਆਇੰਟ ਕੀਤਾ, ਬਿਲਕੁਲ ਵੈਲਿਡ ਹੈ, ਇਹ ਮਹਾਰਾਸ਼ਟਰ 'ਚ ਹੋਣਾ ਚਾਹੀਦਾ ਹੈ।
ਪੀਓਪੀ ਵਾਲਾ ਤੁਸੀਂ ਲੈ, ਪਲਾਸਟਿਕ ਆਫ ਪੈਰਿਸ ਵਾਲਾ ਲੈ ਕੇ ਉਹ ਤਾਂ ਖਰਾਬ ਕਰਨਾ ਹੀ ਕਰਨਾ।
ਉਹ ਤਾਂ 100%, ਉਹ ਤਾਂ 100%, ਉਹ 100% ਖਰਾਬ ਕਰੇਗਾ। ਬੇਸਿਕਲੀ ਮੇਰਾ ਪੁਆਇੰਟ ਸਾਰੇ ਨਾਲ ਇਹੀ ਹੁੰਦਾ ਹੈ ਕਿ ਅੰਧ ਵਿਸ਼ਵਾਸ 'ਚ ਨਾ ਜਾਓ।